ਦੋਸਤੋ, ਇਹ ਵੀਡੀਓ ਨਾ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਵੀਡੀਓ ਵਿੱਚ ਤੁਸੀਂ ਬੰਦੇ ਨੂੰ ਵੇਖ ਸਕਦੇ ਹੋ, ਇਹ ਨਾ ਟੌਪ ਦਾ ਸੈਲੀਬ੍ਰਿਟੀ ਹੈ। ਤੇ ਵੀਡੀਓ ਵਿੱਚ ਜਿਹੜੀ ਤੁਸੀਂ ਕੁੜੀ ਵੇਖ ਰਹੇ ਹੋ, ਇਹ ਕੁੜੀ ਨਾ ਕੈਂਸਰ ਦੀ ਪੇਸ਼ੈਂਟ ਸੀ ਤੇ ਇਸ ਕੁੜੀ ਦੀ ਇੱਛਾ ਇਹ ਸੀ ਕਿ ਮੈਂ ਉਸ ਬੰਦੇ ਨਾਲ ਆਪਣਾ ਵਿਆਹ ਕਰਵਾਵਾਂ। ਤੇ ਤੁਸੀਂ ਵੀਡੀਓ ਵਿੱਚ ਵੇਖ ਲਓ ਕਿ ਇਹ ਸੈਲੀਬ੍ਰਿਟੀ ਉਹਦੀ ਇੱਛਾ ਪੂਰੀ ਕਰਨ ਵਾਸਤੇ ਉਹਦੀ ਸ਼ਰਤ ਨੂੰ ਮੰਨ ਗਿਆ। ਤੇ ਦੋਸਤੋ, ਇਸ ਬੰਦੇ ਦੇ ਇਸ ਕਾਰਨਾਮੇ ਨੇ ਹਰ ਇੱਕ ਬੰਦੇ ਦਾ ਦਿਲ ਜਿੱਤ ਲਿਆ। ਤੇ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਕੁੜੀ ਦੇ ਲਈ ਵਾਹਿਗੁਰੂ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਵੀਡੀਓ ਵਿੱਚ ਤੁਸੀਂ ਵੇਖ ਲਓ ਕਿ ਇੱਕ ਪਿਤਾ ਨਾ ਆਪਣੇ ਬੱਚਿਆਂ ਦੀ ਪਰਖ ਕਰਦਾ ਹੈ। ਉਹ ਆਪਣੇ ਬੱਚਿਆਂ ਨੂੰ ਨਾ ਦੋ ਟੌਫੀਆਂ ਦੇ ਦਿੰਦਾ ਹੈ ਤੇ ਇੱਕ ਬੱਚੇ ਨੂੰ ਕੋਈ ਵੀ ਟੌਫੀ ਨਹੀਂ ਦਿੰਦਾ। ਤੇ ਉਹ ਵੇਖਦਾ ਹੈ ਕੀ ਮੇਰੇ ਬੱਚੇ ਇੱਕ ਦੂਸਰੇ ਨਾਲ ਵੰਡ ਕੇ ਖਾਂਦੇ ਆ ਜਾਂ ਨਹੀਂ ਖਾਂਦੇ। ਤੇ ਤੁਸੀਂ ਵੇਖ ਲਓ ਕਿ ਜਦੋਂ ਭਰਾ ਵੇਖਦਾ ਹੈ ਕਿ ਮੇਰੇ ਛੋਟੇ ਭਰਾ ਕੋਲੇ ਤਾਂ ਟੌਫੀ ਨਹੀਂ ਆ, ਉਹ ਆਪਣੀ ਇੱਕ ਟੌਫੀ ਉਸ ਬੱਚੇ ਨੂੰ ਦੇ ਦਿੰਦਾ ਹੈ। ਦੋਸਤੋ, ਇਸ ਵੀਡੀਓ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਉਮਰ ਦੇ ਨਾਲ-ਨਾਲ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਿਖਾਓ ਕਿ ਆਪਣੇ ਛੋਟੇ ਭਰਾਵਾਂ ਨਾਲ ਕਿਵੇਂ ਮਿਲ ਵਰਤ ਕੇ ਖਾਣਾ ਤੇ ਕਿਵੇਂ ਉਹਨਾਂ ਨਾਲ ਰਹਿਣਾ ਹੈ। ਦੋਸਤੋ, ਇਹ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।